ਸਰਦਾਰ ਸੰਤੋਖ ਸਿੰਘ ਜੀ, ਸਰਦਾਰ ਬਲਵੀਰ ਸਿੰਘ ਜੀ, ਸਰਦਾਰ ਰਘਵਿੰਦਰ ਸਿੰਘ ਜੀ, ਸਰਦਾਰ ਅਮਰਦੀਪ ਸਿੰਘ, ਰਣਵੀਰ ਸਿੰਘ ਜੀ, ਗੁਰਿੰਦਰਪਾਲ ਸਿੰਘ ਜੀ ਤੇ ਡਾਕਟਰ ਪਰਮਜੀਤ ਸਿੰਘ ਜੀ ਤੇ ਜਰਨੈਲ ਸਿੰਘ ਜੀ। ਇਹਨਾਂ ਨਵੇਂ ਜੋ ਨੌਜਵਾਨ ਨੇ, ਇਹਨਾਂ ਦੀ ਆਪਾਂ ਕਮੇਟੀ ਬਣਾਈ ਹੈ ਤੇ ਸਾਰਿਆਂ ਨੇ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦੇਣਾ ਹੈ ਤੇ ਕੋਸ਼ਿਸ਼ ਕਰਨੀ ਹੈ ਵੀ ਇਹ ਗੁਰਦੁਆਰਾ, ਇਹ ਨਗਰ ਸਾਡੇ ਪਿੰਡ ਦੀ ਸ਼ੋਭਾ ਬਣੇ, ਲਾਗੇ ਲਾਗੇ ਪਿੰਡਾਂ ਦੇ ਵਿੱਚ ਇਹਦਾ ਨਾਮ ਹੋਵੇ। ਸਨ ਆਫ ਰੇਸ਼ਮ ਸਿੰਘ, 3100 ਰੁਪਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਬਲਵੀਰ ਸਿੰਘ ਜੀ, ਸੁਪੁੱਤਰ ਸਰਦਾਰ ਪ੍ਰੀਤਮ ਸਿੰਘ, ਜਿਨ੍ਹਾਂ ਬਿਜਲੀ ਦੇ ਕੰਮ ਦੀ ਸੇਵਾ। ਸਨ ਆਫ ਦਰਸ਼ਨ ਸਿੰਘ, ਨਿਊਜ਼ੀਲੈਂਡ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, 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 ਸਤਿ ਸ੍ਰੀ ਅਕਾਲ।
ਡਾਕਟਰ ਹਰਜਿੰਦਰ ਸਿੰਘ ਦਵਾਈਆਂ ਵਾਲੇ, 1000 ਰੁਪਏ। ਪ੍ਰਭਜੋਤ ਸਿੰਘ ਯੂਕੇ, ਸੁਪੁੱਤਰ ਲਖਵਿੰਦਰ ਸਿੰਘ, ਜਲੇਬੀਆਂ ਦੇ ਵਾਸਤੇ, ਜਲੇਬੀਆਂ ਦਾ ਲੰਗਰ ਇਹਨਾਂ ਵਾਸਤੇ। ਜੀਤ ਸਿੰਘ ਯੂਕੇ, ਸਨ ਆਫ ਸਰਦਾਰ ਨੱਥਾ ਸਿੰਘ, 5100 ਰੁਪਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਤੋਖ ਸਿੰਘ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਕਮੇਟੀ ਦੇ ਪ੍ਰਧਾਨ ਬਣੇ ਹੋ।
ਤੁਹਾਨੂੰ ਬਹੁਤ।
ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ ਤੁਹਾਡਾ?
ਇਹ ਭਰਾ ਆਪਣੇ ਪਿੰਡ ਦੇ ਸਹਿਯੋਗ ਨਾਲ ਹੀ ਹੈ। ਹਾਂ, ਸੇਵਾ।
ਗੱਲ ਕਰੀਏ ਆਪਾਂ ਸਾਲਾਨਾ ਜੋੜ ਮੇਲੇ।
ਅਸੀਂ ਗੁਰੂ ਘਰ ਦੀ ਸੇਵਾ ਕਰਨੀ।
ਠੀਕ ਹੈ। ਸਾਲਾਨਾ ਜੋੜ ਮੇਲੇ ਦੀ ਜੇ ਗੱਲ ਕਰੀਏ, ਕਿਹੜੇ ਪਿੰਡ 'ਚ ਹੋ ਰਿਹਾ ਹੈ ਤੇ ਜ਼ਿਲ੍ਹਾ ਕਿਹੜਾ ਲੱਗਦਾ?
ਸਾਡਾ ਪਿੰਡ ਕੋਲੀਆਂਵਾਲ, ਜ਼ਿਲ੍ਹਾ ਕਪੂਰਥਲਾ ਹੈ।
ਠੀਕ ਹੈ। ਸੰਗਤਾਂ ਵੀ ਦੂਰੋਂ ਦੂਰੋਂ ਆਈਆਂ।
ਨਹੀਂ।
ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ, ਕੀ ਕੀ ਉਪਰਾਲੇ ਕੀਤੇ?
ਸਾਡੇ ਲੰਗਰ ਦਾ ਪ੍ਰਬੰਧ ਹੈ ਜੀ।
ਠੀਕ ਹੈ। ਹਾਂਜੀ। NRI ਭਰਾਵਾਂ ਦਾ ਸਹਿਯੋਗ ਰਿਹਾ?
ਹਾਂਜੀ।
ਤੇ ਪਿੰਡ ਗ੍ਰਾਮ ਵਾਸੀਆਂ ਦਾ ਵੀ ਸਹਿਯੋਗ ਰਿਹਾ?
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਨਗਰ ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬੜੇ ਸਹਿਯੋਗ ਨਾਲ ਸਾਡੇ ਇਹ ਮੇਲੇ ਵਿੱਚ ਬੜਾ ਵੱਧ ਚੜ੍ਹ ਕੇ ਉਪਰਾਲਾ ਕੀਤਾ ਅਤੇ ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਸਾਰੀ ਹੀ ਕਮੇਟੀ ਅੱਗੇ ਵੱਧ ਸਕੇ ਹਾਂ। ਸੋ ਅਸੀਂ ਉਮੀਦ ਤੇ ਆਸ ਕਰਦੇ ਹਾਂ ਕਿ NRI ਵੀ ਵੱਧ ਤੋਂ ਵੱਧ, ਅੱਜ ਉਹਨਾਂ ਨੇ ਲਾਈਵ ਵੀ ਦੇਖਿਆ, ਉਹਨਾਂ ਦਾ ਮਨ ਬੜਾ ਖੁਸ਼ ਹੋਇਆ ਹੋਊਗਾ ਕਿ ਸਾਡੇ ਨਗਰ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਤੇ ਬੇਨਤੀ ਆ ਕਿ ਅੱਗੇ ਤੋਂ ਵੱਧ ਚੜ੍ਹ ਕੇ ਸਾਡਾ ਸਹਿਯੋਗ ਦੇਣ ਤਾਂ ਅੱਗੇ ਅਸੀਂ ਵੱਧ ਸਕੀਏ।
ਆਪਾਂ ਗੱਲ ਕਰੀਏ ਸਾਲਾਨਾ ਜੋੜ ਮੇਲੇ ਦੀ ਤੇ ਇਹ ਕਿੰਨੇ ਸਾਲਾਂ ਤੋਂ ਮਤਲਬ?
70 ਸਾਲ।
70।
70 ਕੁ ਸਾਲ ਤੋਂ, ਹਾਂਜੀ।
ਠੀਕ ਹੈ। ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਕਹਿਣਾ?
ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਜੀ, ਵੱਧ ਚੜ੍ਹ ਕੇ ਸਾਡੇ ਵਰਗੇ ਬੱਚੇ ਆ ਬਾਣੀ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ, ਗਰਾਊਂਡ ਵਿੱਚ ਜਾਣ ਤੇ ਮਿਹਨਤ ਕਰਨ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਜਗਦੇਵ ਸਿੰਘ ਜੀ, ਇਹਨਾਂ ਦਾ ਨਾਮ ਰਣਵੀਰ ਸਿੰਘ ਹੈ।
ਅੱਜ ਪਿੰਡ ਕੋਲੀਆਂਵਾਲ ਵਿੱਚ ਗੁਰਦੁਆਰਾ ਸਾਹਿਬ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ।
ਹਾਂਜੀ।
ਕਿੰਨੀ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੁੰਦੇ?
ਹਰ ਸਾਲ ਦੀ ਤਰ੍ਹਾਂ ਇੰਨੇ ਉਤਸ਼ਾਹ ਦੇ ਨਾਲ ਇਹ ਮਨਾਇਆ ਜਾਂਦਾ ਹੈ। ਐਤਕੀਂ ਤਾਂ ਬਹੁਤ ਹੀ ਜ਼ਿਆਦਾ ਉਤਸ਼ਾਹ ਮਿਲਿਆ, ਕਿਉਂਕਿ NRI ਵੀਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਸਭ ਤੋਂ ਪਹਿਲਾਂ ਇਸ ਵਾਰ ਪਹਿਲੀ ਵਾਰ ਅਸੀਂ ਲਾਈਵ ਵੀ ਕਰ ਰਹੇ ਹਾਂ ਤੇ ਵੀਰਾਂ ਦਾ ਸਹਿਯੋਗ ਇੰਨਾ ਹੈ ਕਿ ਉਹ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ ਇਸ ਕੰਮ ਵਾਸਤੇ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਸੰਗਤਾਂ ਵਾਸਤੇ ਉਸ ਪਹਿਲੇ ਦਿਨ ਤੋਂ ਹੀ ਪੂਰਾ ਪ੍ਰਬੰਧ ਸੀਗਾ। ਗੁਰੂ ਕਾ ਲੰਗਰ ਅਟੁੱਟ ਵਰਤਿਆ ਉਸ ਦਿਨ ਤੋਂ ਹੀ। ਅੱਜ ਵੀ ਗੁਰੂ ਕਾ ਲੰਗਰ, ਢਾਡੀ ਦੀਵਾਨ ਵੀ ਸਜੇ ਨੇ। ਭੋਗਾਂ ਤੋਂ ਉਪਰੰਤ ਸਾਰੇ ਸੰਗਤਾਂ, ਜੋ ਵੀ ਇਲਾਕਾ ਨਿਵਾਸੀ ਨੇ, ਸਾਰੇ ਪਹੁੰਚੇ ਨੇ। ਅਸੀਂ ਬਹੁਤ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ ਜਿਹੜੇ ਪਹੁੰਚੇ ਨੇ ਇੱਥੇ ਵੀਰੇ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ?
ਆਪਣਾ ਨਾਮ ਰਣਬੀਰ ਸਿੰਘ।
ਅੱਜ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਜੇ ਸਾਲਾਨਾ ਜੋੜ ਮੇਲੇ ਦਾ ਸਾਰੇ ਪਿੰਡ ਨੂੰ ਹੀ ਬਹੁਤ ਜ਼ਿਆਦਾ ਚਾਅ ਹੈ ਤੇ ਵਾਹਿਗੁਰੂ ਇਦਾਂ ਹੀ ਚੜ੍ਹਦੀ ਕਲਾ ਰੱਖੇ ਪਿੰਡ ਦੇ ਵਿੱਚ ਤੇ ਮਿਹਰ ਭਰਿਆ ਹੱਥ ਰੱਖੇ ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਉਮੀਦ ਆ ਕਿ ਉਹ ਹਰ ਸਾਲ ਅੱਗੇ ਤੋਂ ਵੀ ਇਦਾਂ ਹੀ ਸਾਨੂੰ ਸਹਿਯੋਗ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।